ਜੈ ਹਿੰਦ ਜੀ ਮੈਂ ਇੰਸਪੈਕਟਰ ਰਣਜੀਤ ਸਿੰਘ ਮੁਖ ਅਫਸਰ ਥਾਣਾ ਮਜੀਠਾ ਰੋਡ ਵਿਖੇ ਤਨਾਤ ਸਾਨੂੰ ਥਾਣੇ ਵਿਖੇ ਇੱਕ ਚੋਰੀ ਦੀ ਕੰਪਲੇਂਟ ਆਈ ਇੱਕ ਬਖਸ਼ੀਰ ਸਿੰਘ ਜੋ ਕਿ ਕਸ਼ਮੀਰ ਐਵੇਨਿਊ ਦੇ ਰਹਿਣ ਵਾਲਿਆ ਇਹਨਾਂ ਨੇ ਸਾਨੂੰ ਲਿਖਤੀ ਕੰਪਲੇਂਟ ਕੀਤੀ ਕਿ ਇਹਨਾਂ ਨੇ ਆਪਣੀ ਇੱਕ ਪਲੈਰੋ ਮੈਕਸ ਗੱਡੀ ਜੋ ਘਰ ਦੇ ਬਾਹਰ ਲਗਵਾਈ ਲਗਾਈ ਸੀ ਉਸ ਨੂੰ ਕੋਈ ਅਣਪਛਾਤਾ ਵਿਅਕਤੀ ਚੋਰੀ ਕਰਕੇ ਲੈ ਗਿਆ ਜੋ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਅਸੀਂ ਮੁਕਦਮਾ ਨੰਬਰ 12 ਮਿੱਤੀ 9225 ਜ਼ੁਰਮ 3032 ਬੀਐਨਐਸ ਸਥਾਨਮ ਗਿਠਾ ਰੋਡ ਵਿਖੇ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਅਤੇ ਇਹਦੇ ਵਿੱਚ ਸੀਸੀਟੀਵੀ ਕੈਮਰੇ ਅਤੇ ਹੋਰ ਸੋਰਸਿਸ ਦੀ ਮਦਦ ਦੇ ਨਾਲ ਅਸੀਂ ਅਸੀਂ ਚੋਰ ਨੂੰ ਕਾਬੂ ਕਰ ਲਿਆ ਜਿਸ ਦਾ ਨਾਮ ਵਿਕਰਮ ਸੀ ਜੋ ਕਿ 88 ਫੁੱਟ ਰੋਡ ਰੋਡ 18 ਸੜਕ ਦਾ ਹੀ ਰਹਿਣ ਵਾਲਾ ਹੈ ਜੋ ਕਿ ਪਹਿਲਾਂ ਪੁਰਦਾਸਪੁਰ ਡੇਰਾ ਬਾਬਾ ਨਾਨਕ ਵਿਖੇ ਰਹਿੰਦਾ ਸੀ ਅਤੇ ਇਸ ਪਾਸੋਂ ਅਸੀਂ ਬਲੈਰੋ ਗੱਡੀ ਅਤੇ ਇੱਕ ਚੋਰੀ ਦੀ ਐਕਟਵਾ ਅਸੀਂ ਬਰਾਮਦ ਕਰ ਲਈ ਹੈ ਜੀ ਅਤੇ ਇਸ ਬੰਦ ਵਿੱਚ ਅਸੀਂ ਇਸ ਨੂੰ ਪੇਸ਼ ਅਦਾਲਤ ਕਰਕੇ 3 ਦਿਨ ਦਾ ਰਿਮਾਰਟ ਹਾਸਲ ਕੀਤਾ ਹੈ ਤੇ ਹੋਰ ਵੀ ਇਸ ਪਾਸੋਂ ਰਿਕਵਰੀ ਹੋਣ ਦੀ ਉਮੀਦ ਹੈ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹੈ ਕਿ ਮਾਨਯੋਗ ਸੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਇਸ ਇਨਾ ਗੈਰ ਸਮਾਜਿਕ ਅੰਸ਼ਰਾਂ ਦੇ ਖਿਲਾਫ ਸਖਤ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਜੀ ਜੈ ਹਿੰਦ